ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਮੈਂ ਤੁਹਾਡੇ ਨਾਲ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਜਨਮ ਦੇ ਬਾਰੇ ਉਸ ਸਾਖੀ ਦਾ ਜ਼ਿਕਰ ਕਰਾਂਗਾ ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਸੁਣਨਾ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਾਖੀਆਂ ਵਿੱਚੋਂ ਸਾਹਿਬਜ਼ਾਦਿਆਂ ਦੇ ਜਨਮ ਦੀਆਂ ਸਾਖੀਆਂ। ਸਾਹਿਬਜ਼ਾਦਿਆਂ ਦੇ ਜਨਮ, ਖੁਸ਼ੀਆਂ ਤੇ ਅਨੰਦਪੁਰ ਸਾਹਿਬ ਦੀਆਂ ਅਥਾਹ ਰੌਣਕਾਂ। ਸਤਿਗੁਰੂ ਜੀ ਦੇ ਹੁਣ ਤੱਕ ਦੋ ਵਿਆਹ ਹੋ ਚੁੱਕੇ ਸਨ। ਸਭ ਤੋਂ ਪਹਿਲਾ ਵਿਆਹ ਮਾਤਾ ਜੀਤੋ ਜੀ ਨਾਲ ਸਤਾਰਾਂ ਸੌ ਇਕੱਤੀ ਸੰਮਤ ਵਿੱਚ ਹੋਇਆ ਸੀ ਤੇ ਦੂਸਰਾ ਵਿਆਹ ਇਸ ਦੇ ਦਸ ਸਾਲ ਬਾਅਦ ਸੰਮਤ ਸਤਾਰਾਂ ਸੌ ਇਕਤਾਲੀ ਵਿੱਚ ਮਾਤਾ ਸੁੰਦਰੀ ਜੀ ਨਾਲ ਹੋਇਆ ਸੀ। ਮਾਤਾ ਸੁੰਦਰੀ ਜੀ ਦੀ ਕੁੱਖੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਸਤਾਰਾਂ ਸੌ ਤਰਤਾਲੀ ਵਿੱਚ ਵਿਸਾਖ ਦੀ ਸੱਤ ਤਾਰੀਖ ਨੂੰ ਪਾਉਂਟਾ ਸਾਹਿਬ ਵਿਖੇ ਹੋਇਆ ਸੀ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਜਨਮ ਮਾਤਾ ਜੀਤ ਕੌਰ ਦੀ ਕੁੱਖੋਂ ਸੰਮਤ ਸਤਾਰਾਂ ਸੌ ਸੰਤਾਲੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਸਤਾਰਾਂ ਸੌ ਤਰਵੰਜਾ ਵਿੱਚ ਮਾਤਾ ਜੀਤ ਕੌਰ ਜੀ ਦੀ ਕੁੱਖ ਤੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਸਾਹਿਬਜ਼ਾਦਿਆਂ ਦੇ ਜਨਮ ਤੇ ਬੜੀਆਂ ਖੁਸ਼ੀਆਂ ਤੇ ਪੁੰਨਦਾਨ ਕੀਤੇ ਗਏ। ਕਵੀ ਦਰਬਾਰ ਤੇ ਕੀਰਤਨ ਦਰਬਾਰ ਕੀਤੇ ਗਏ। ਅਨੰਦਪੁਰ ਸਾਹਿਬ ਵਿੱਚ ਸਮੇਂ ਜਿੱਥੇ ਮਹਾਨ ਵਿਦਵਾਨਾਂ, ਕਵੀਆਂ, ਢਾਡੀਆਂ ਤੇ ਸੇਵਾ ਸੇਵਕੀ ਤੇ ਹੁਕਮ ਮੰਨ ਕੇ ਕੁਰਬਾਨ ਹੋਣ ਵਾਲਿਆਂ ਦਾ ਗੜ੍ਹ ਬਣ ਚੁੱਕਾ ਸੀ, ਉੱਥੇ ਵੀਰਤਾ ਦਾ ਐਸਾ ਪ੍ਰਭਾਵਸ਼ਾਲੀ ਤੇ ਅਸਰ ਭਰਪੂਰ ਸਾਗਰ ਬਣ ਚੁੱਕਾ ਸੀ ਕਿ ਬਿੱਲੀਆਂ ਤੇ ਕੁੱਤਿਆਂ ਤੋਂ ਡਰਨ ਵਾਲੇ, ਲੜਾਈ ਦਾ ਨਾਮ ਸੁਣ ਕੇ ਹੀ ਜਿਨ੍ਹਾਂ ਦੇ ਹੋਸ਼ ਹਵਾਸ ਕਾਇਮ ਨਹੀਂ ਸਨ ਰਹਿੰਦੇ, ਐਸੇ ਲੋਕ ਅਨੰਦਪੁਰ ਸਾਹਿਬ ਦੇ ਖੇੜੇ ਤੇ ਖੁਸ਼ੀ ਭਰੇ ਵਾਤਾਵਰਣ ਵਿੱਚ ਆ ਕੇ ਪਿਛਲੀਆਂ ਆਦਤਾਂ ਨੂੰ ਇੱਕਦਮ ਵਿਸਾਰ ਕੇ ਗੁਰੂ ਜੀ ਦੀਆਂ ਜੰਗੀ ਤੇ ਮਾਰੋ ਬਕਾਰੇ ਦੀਆਂ ਖੇਡਾਂ ਕਸਰਤਾਂ ਵਿੱਚ ਸ਼ਾਮਿਲ ਹੋ ਕੇ ਉਹੋ ਜਿਹੇ ਹੀ ਬਣ ਜਾਂਦੇ। ਗੁਰੂ ਜੀ ਦੇ ਨਗਾਰਾ ਵਜਾਉਣ ਤੇ ਸਵੇਰੇ ਸ਼ਾਮ ਦੋਵੇਂ ਵੇਲੇ ਕੀਰਤਨ ਦੀਆਂ ਧੁਨਾਂ, ਜੰਗੀ ਕਰਤੱਬਾਂ ਦੇ ਅਖਾੜੇ, ਸ਼ਿਕਾਰ ਖੇਡਣ ਦੇ ਨਜ਼ਾਰੇ ਵੇਖ-ਵੇਖ ਕੇ ਤੇ ਫੇਰ ਲੰਗਰ ਦੇ ਖੁੱਲ੍ਹੇ ਭੰਡਾਰੇ ਛਕ-ਛਕ ਕੇ ਕਮਜ਼ੋਰ ਤੇ ਕਾਇਰ ਲੋਕ ਸ਼ੇਰ ਦਿਲ ਤੇ ਤਕੜੇ ਸੂਰਬੀਰਾਂ ਵਾਲੇ ਕਰਤੱਬ ਕਰਨ ਲੱਗ ਪਏ। ਫੇਰ ਇਹੋ ਜਿਹੇ ਲੋਕਾਂ ਨੂੰ ਗੁਰੂ ਜੀ ਦੀ ਸ਼ਾਬਾਸ਼ ਤੇ ਹੌਸਲਾ ਅਫਜ਼ਾਈ ਉਹਨਾਂ ਦੇ ਜੀਵਨ ਦਾ ਸੱਚਮੁੱਚ ਹੀ ਕਾਇਆ ਕਲਪ ਕਰਕੇ ਰੱਖ ਦਿੰਦੀ। ਜਦ ਸ੍ਰੀ ਦਸ਼ਮੇਸ਼ ਜੀ ਦੀਵਾਨ ਵਿੱਚ ਸੁਸ਼ੋਭਿਤ ਹੁੰਦੇ ਤੇ ਸਿੱਖ ਸੰਗਤਾਂ ਉਹਨਾਂ ਦੇ ਅੱਗੇ ਆਣ ਆਣ ਭੇਟਾਵਾਂ ਅਰਪਣ ਕਰਦੀਆਂ, ਤਾਂ ਉਸ ਸਮੇਂ ਗੁਰੂ ਜੀ ਉਹਨਾਂ ਪਦਾਰਥਾਂ ਤੇ ਮਾਇਆ ਆਦਿ ਨਾਲੋਂ ਸ਼ਸਤਰਾਂ ਦੀਆਂ ਭੇਟਾਵਾਂ ਤੇ ਬੇਹੱਦ ਪ੍ਰਸੰਨ ਹੁੰਦੇ। ਭਾਈ ਸੰਤੋਖ ਸਿੰਘ ਜੀ ਨੇ ਗੁਰੂ ਜੀ ਨੂੰ ਦਰਸ਼ਨ ਕਰਨ ਸਮੇਂ ਆਉਣ ਲਈ ਗੁਰੂ ਜੀ ਦੇ ਹੁਕਮ ਨੂੰ ਇਸ ਤਰ੍ਹਾਂ ਲਿਖਿਆ ਹੈ।
ਜਬ ਹਮਰੋ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਕਮਰ ਕੱਸਾ ਕਰ ਦੇ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਇੱਕ ਦੀਪਮਾਲਾ ਦੇ ਮੇਲੇ ਤੇ ਜਿੱਥੇ ਹੋਰ ਸਿੱਖ ਸੰਗਤਾਂ ਪੁੱਜੀਆਂ, ਉੱਥੇ ਹਿੰਦੂ ਤੀਰਥਾਂ ਦਾ ਭਰਮਣ ਕਰਦਿਆਂ ਦੋ ਸਾਧ ਮੰਡਲੀਆਂ, ਇੱਕ ਸੰਨਿਆਸੀ ਤੇ ਦੂਜੀ ਬੈਰਾਗੀ, ਅਨੰਦਪੁਰ ਸਾਹਿਬ ਪੁੱਜੀਆਂ। ਸੰਨਿਆਸੀਆਂ ਨੇ ਕਿਹਾ, ਮਹਾਰਾਜ, ਇਹ ਕੜਾਹ ਪ੍ਰਸ਼ਾਦ ਦੀ ਰੀਤ ਤੁਸਾਂ ਕਿਵੇਂ ਚਲਾਈ? ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ। ਇਹ ਰੀਤੀ ਅਸਾਂ ਨਹੀਂ ਚਲਾਈ, ਗੁਰੂ ਮਹਾਰਾਜ ਜੀ ਨੇ ਕਿਹਾ, ਇਹ ਸਾਡੇ ਪ੍ਰਥਮ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਆਰੰਭ ਹੋਈ ਹੈ ਤੇ ਇਹ ਐਸੀ ਵਸਤੂ ਹੈ ਜਿਸ ਨੂੰ ਬੱਚਾ, ਬੁੱਢਾ ਸਭ ਆਸਾਨੀ ਨਾਲ ਖਾ ਸਕਦੇ ਹਨ। ਇਸ ਤਰ੍ਹਾਂ ਦੀਆਂ ਗੱਲਾਂ ਦੋਹਾਂ ਹੀ ਟੋਲੀਆਂ ਦੇ ਮਹੰਤਾਂ ਨੇ ਕੀਤੀਆਂ। ਫਿਰ ਉਹਨਾਂ ਕਿਹਾ, ਤੁਸੀਂ ਵਿਰਾਗੀ ਤੇ ਤਿਆਗੀ ਕਿਵੇਂ ਹੋਏ, ਜਦੋਂ ਸਾਜੋ ਸਮਾਨ ਤਾਂ ਤੁਹਾਡਾ ਬਾਦਸ਼ਾਹੀ ਵਾਲਾ ਹੈ? ਗੁਰੂ ਜੀ ਨੇ ਕਿਹਾ, ਸਮੇਂ ਦੀ ਲੋੜ ਅਨੁਸਾਰ ਤੇ ਵਰਤੋਂ ਲਈ ਜ਼ਰੂਰੀ ਵਸਤੂਆਂ ਆਪੇ ਹੀ ਤੁਰੀਆਂ ਆ ਰਹੀਆਂ ਹਨ ਤੇ ਖਰਚ ਹੋ ਰਹੀਆਂ ਹਨ। ਕੋਈ ਲੋਭ ਲਾਲਚ ਤਾਂ ਇੱਥੇ ਹੈ ਨਹੀਂ, ਨਾ ਕੋਈ ਵਸਤੂ ਜਮ੍ਹਾਂ ਹੋ ਰਹੀ ਹੈ। ਪਰ ਉਹਨਾਂ ਲੋਭੀਆਂ ਨੇ ਗੁਰੂ ਜੀ ਦੇ ਤਰਕਾਂ ਨੂੰ ਪ੍ਰਗਟ ਕੀਤਿਆਂ ਤੇ ਅੰਤਰਜਾਮੀ ਸਤਿਗੁਰੂ ਜੀ ਨੇ ਉਹਨਾਂ ਦੇ ਗੁਪਤ ਕੋਲ ਰੱਖੇ ਹੋਏ ਧਨ ਨੂੰ ਤੇ ਪਰਗਾਮੀ ਹੋਣ ਕਰਕੇ ਭੋਗ ਚੁੱਕੇ ਸੰਕਟਾਂ ਦਾ ਜ਼ਿਕਰ ਕੀਤਾ ਤਾਂ ਝੱਟ ਹੀ ਸਮਝ ਆ ਗਈ ਕਿ ਇਹ ਸਤਿਗੁਰੂ ਅੰਤਰਯਾਮੀ ਸਤਿਗੁਰੂ ਜੀ ਸਭ ਪਿੱਛੇ ਦੀ ਜਾਣਨ ਵਾਲੇ ਸਰਬੱਗ ਪੁਰਸ਼ ਹਨ। ਉਹਨਾਂ ਸਿਰ ਨਿਵਾਏ ਤੇ ਖਿਮਾ ਮੰਗੀ। ਇਹ ਬੈਰਾਗੀ ਤੇ ਸੰਨਿਆਸੀ ਸਾਧੂ ਵੀ ਹਥਿਆਰ ਰੱਖਦੇ ਸਨ, ਇਸ ਲਈ ਗੁਰੂ ਜੀ ਦੀ ਸ਼ਸਤਰ ਵਿੱਦਿਆ ਵੇਖਣ ਰੱਖਣ ਦੇ ਖਿਆਲ ਨਾਲ ਉਹਨਾਂ ਨਾਲ ਸ਼ਿਕਾਰ ਤੇ ਚਲੇ ਗਏ। ਪਰ ਜਦ ਸ਼ੇਰ ਤੇ ਚੀਤੇ ਸਾਹਮਣੇ ਆਏ ਤਾਂ ਪਿੱਛੇ ਦੇ ਪਿੱਛੇ ਹੋ ਗਏ, ਪਰ ਗੁਰੂ ਜੀ ਨੂੰ ਅੱਗੇ ਵੱਧ ਕੇ ਹੱਥੀਂ ਇਹਨਾਂ ਖੂਨੀ ਜਾਨਵਰਾਂ ਦਾ ਸ਼ਿਕਾਰ ਕਰਦੇ ਵੇਖ ਕੇ ਅਚਰਜ ਤੇ ਹੈਰਾਨ ਰਹਿ ਗਏ। ਫਿਰ ਉਹਨਾਂ ਨੇ ਨਿਸ਼ਾਨੇਬਾਜ਼ੀ ਦੇਖੀ ਤਾਂ ਉਸ ਵਿੱਚ ਵੀ ਗੁਰੂ ਜੀ ਦੇ ਮਹਾਨ ਕਰਤੱਬ ਕਮਾਲ ਦਾ ਜੌਹਰ ਦੇਖਿਆ ਤਾਂ ਵਾਹ ਵਾਹ ਕਰ ਉੱਠੇ ਤੇ ਵਾਹ ਵਾਹ ਕਰਦੇ ਹੀ ਗੁਰੂ ਜੀ ਤੋਂ ਵਿਦਾ ਹੋ ਗਏ। ਗੁਰੂ ਕੇ ਲੰਗਰ ਦੀ ਪਰੰਪਰਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਵਾਸ ਸਮੇਂ ਆਪ ਆਰੰਭ ਕੀਤੀ ਸੀ, ਤਾਂ ਕਿ ਆਏ ਗਏ ਸਾਧੂ ਸੰਤ ਤੇ ਪ੍ਰੇਮੀ ਸਿੱਖਾਂ ਨੂੰ ਭੁੱਖ ਦੇ ਦੁੱਖ ਲਈ ਕੋਈ ਉਚੇਚਾ ਨਾ ਕਰਨਾ ਪਵੇ। ਇਸੇ ਗੁਰੂ ਨੀਤੀ ਅਨੁਸਾਰ ਹੀ ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ, ਭਾਵ ਘਿਓ ਵਾਲੀਆਂ ਖੀਰਾਂ ਦੇ ਲੰਗਰ ਗੁਰੂ ਅੰਗਦ ਦੇਵ ਜੀ ਤੇ ਫਿਰ ਗੁਰੂ ਅਮਰਦਾਸ ਜੀ ਵੇਲੇ ਖੂਬ ਚੱਲੇ। ਜੋ ਕੁਝ ਹੋਣਾ ਸਭ ਲੰਗਰ ਵਿੱਚ ਹੀ ਪਾ ਦੇਣਾ ਤੇ ਬਾਕੀ ਵਸਤੂ ਰਹਿਣ ਹੀ ਨਾ ਦੇਣੀ। ਰਾਤ ਤੱਕ ਸਭ ਅਨਾਜ ਖਤਮ ਕਰ ਦੇਣਾ। ਇਹ ਪਰੰਪਰਾ ਗੁਰੂ ਅਮਰਦਾਸ ਜੀ ਦੇ ਵੇਲੇ ਚੱਲੀ ਤੇ ਚੱਲਦੀ ਹੀ ਗਈ।
ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਤਾਂ ਆਪ ਹੱਥੀਂ ਸੰਗਤਾਂ ਲਈ ਆਟਾ ਪੀਂਹਦੇ ਤੇ ਲੰਗਰ ਪਕਾਉਂਦੇ ਰਹੇ, ਪਰ ਇਸ ਤੋਂ ਮਗਰੋਂ ਗੁਰੂ ਕੇ ਲੰਗਰ ਦਾ ਸਭ ਲਈ ਖੁੱਲ੍ਹੇ ਰਹਿਣਾ, ਇਹ ਪਰੰਪਰਾ ਤੁਰੀ ਹੀ ਗਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਸਿੱਖੀ ਵਿਕਾਸ ਦੇ ਉੱਚ ਪੱਧਰਾਂ ਨੂੰ ਛੂਹ ਰਹੀ ਸੀ। ਕਿਸੇ ਪਾਸੇ ਜੰਗੀ ਕਰਤੱਬਾਂ ਦੇ ਅਖਾੜੇ, ਕਿਤੇ ਘੋੜਸਵਾਰੀ, ਕਿਤੇ ਰਸ ਭਿੰਨੇ ਗੁਰਬਾਣੀ ਦੇ ਕੀਰਤਨ ਤੇ ਕਿਤੇ ਵਿਦਵਾਨਾਂ ਦੇ ਅਦੁੱਤੀ ਤੇ ਅਣਛੋਹ ਖਿਆਲਾਂ ਦੇ ਉੱਚ ਕਵੀ ਦਰਬਾਰ ਆਦਿ ਲੱਗਣ ਲੱਗ ਪਏ ਸਨ। ਪ੍ਰੋਗਰਾਮ ਵੀ ਵਿਸ਼ਾਲ ਤੇ ਸਿੱਖਾਂ ਦੇ ਇਕੱਠ ਵੀ ਵਿਸ਼ਾਲ ਸਨ। ਇਸ ਲਈ ਇਸ ਸਮੇਂ ਗੁਰੂ ਕੇ ਲੰਗਰ ਭਾਵੇਂ ਦੋਵੇਂ ਵੇਲੇ ਹੀ ਪਹਿਲੇ ਵਾਂਗ ਖੁੱਲ੍ਹੇ ਵਰਤਦੇ ਸਨ, ਪਰ ਫੇਰ ਵੀ ਮੀਲਾਂ ਵਿੱਚ ਫੈਲੇ ਵੱਖੋ-ਵੱਖ ਪ੍ਰੋਗਰਾਮਾਂ ਵਿੱਚ ਲੱਗੇ ਸਿੱਖਾਂ ਲਈ ਲੰਗਰ ਉੱਥੇ-ਉੱਥੇ ਵੀ ਲਾਉਣੇ ਜ਼ਰੂਰੀ ਸਮਝੇ ਗਏ। ਸੋ ਇਸ ਕੰਮ ਲਈ ਕੁਝ ਅਨਿੰਨ ਸਿੱਖਾਂ ਨੇ ਆਪਣੇ ਆਪ ਹੀ ਤੇ ਕੁਝ ਨੇ ਗੁਰੂ ਜੀ ਤੋਂ ਰਾਸ਼ਨ ਲੈ ਕੇ ਵੱਖੋ-ਵੱਖ ਘਰਾਂ ਵਿੱਚ ਲੰਗਰ ਲਗਾਉਣੇ ਸ਼ੁਰੂ ਕਰ ਦਿੱਤੇ, ਤਾਂ ਕਿ ਜਦੋਂ ਵੀ ਕੋਈ ਆਵੇ ਤੇ ਜਿਸ ਕੈਂਪ ਦੇ ਨੇੜੇ ਹੋਵੇ, ਉੱਥੋਂ ਹੀ ਲੰਗਰ ਛਕ ਸਕੇ। ਪਰ ਇਹੋ ਜਿਹੇ ਕੰਮਾਂ ਵਿੱਚ ਦਾਅ ਲਾਉਣ ਵਾਲੇ ਤੇ ਫੋਕੀ ਸ਼ੋਹਰਤ ਦੇ ਚਾਹਵਾਨ ਵੀ ਰਲਿਆ ਕਰਦੇ ਸਨ। ਸੋ ਇਸੇ ਗਰਜ ਨਾਲ ਨਾਮ ਮਾਤਰ ਕਈ ਮਸੰਦਾਂ ਨੇ ਵੀ ਲੰਗਰ ਲਗਾਏ, ਪਰ ਸਿਵਾਏ ਕੁਝ ਪ੍ਰੇਮੀਆਂ ਤੋਂ ਬਿਨਾਂ ਹੋਰ ਤੋਂ ਕਿਸੇ ਨੂੰ ਕਿਸੇ ਵੇਲੇ ਘੱਟ ਹੀ ਭੋਜਨ ਮਿਲਦਾ ਸੀ। ਪਰ ਜਦ ਗੁਰੂ ਕੇ ਹਜ਼ੂਰ ਕਦੇ ਲੰਗਰ ਚਲਾਉਣ ਤੇ ਆਏ ਯਾਤਰੂਆਂ ਦੀ ਸੇਵਾ ਕਰਨ ਦੀ ਗੱਲ ਚੱਲਦੀ, ਤਾਂ ਇਹੋ ਜਿਹੇ ਲੋਕ ਆਪਣੀ ਹਉਮੈ ਭਰੀ ਤੇ ਫੋਕੀ ਸੇਵਾ ਦਾ ਸੱਚੇ ਪ੍ਰੇਮੀਆਂ ਤੋਂ ਵੱਧ-ਵੱਧ ਕੇ ਪ੍ਰਗਟਾਵਾ ਕਰਦੇ। ਪਰ ਜਿਨ੍ਹਾਂ ਦੇ ਮਨ ਵਿੱਚ ਗੁਰੂ ਜੀ ਦੀ ਸ਼ਰਧਾ, ਗੁਰੂ ਨੂੰ ਸੱਚਾ ਤੇ ਅੰਤਰਯਾਮੀ ਸਮਝਣ ਦੀ ਸੱਚੀ ਲਗਨ ਸੀ, ਉਹਨਾਂ ਹਉਮੈ ਤਾਂ ਕੀ ਕਰਨੀ ਸੀ, ਸਗੋਂ ਇਹੋ ਹੀ ਅਰਦਾਸ ਕਰਦੇ, ਹੇ ਸਤਿਗੁਰੂ ਜੀਓ, ਤੁਹਾਡੀ ਕਿਰਪਾ ਨਾਲ ਹੀ ਸੇਵਾ ਹੋ ਸਕਦੀ ਹੈ। ਅਸੀਂ ਤਾਂ ਲਗਭਗ ਅੰਤਰ ਆਤਮਾ ਦੀ ਸੁੱਝ-ਬੁੱਝ ਤੋਂ ਖਾਲੀ ਤੇ ਤੁੱਛ ਬੁੱਧੀ ਵਾਲੇ ਜੀਵ ਕੀ ਸੇਵਾ ਕਰਨ ਜੋਗੇ ਹਾਂ। ਕਿੱਥੇ ਇਹ ਗੱਲ ਤੇ ਕਿੱਥੇ ਹਉਮੈ ਨੂੰ ਪ੍ਰਗਟ ਕਰਕੇ ਮੈਂ ਮੇਰੀ ਦਾ ਮੁਜ਼ਾਹਰਾ ਕਰਨ ਵਾਲਿਆਂ ਦੀਆਂ ਗੱਪੜ ਗੱਲਾਂ। ਅੰਤਰਯਾਮੀ ਸਤਿਗੁਰੂ ਜੀ ਨੇ ਇਹੋ ਜਿਹੇ ਕਪਟੀਆਂ ਤੇ ਪ੍ਰੇਮੀਆਂ ਦਾ ਨਿਤਾਰਾ ਕਰਨ ਲਈ ਅਜੀਬ ਕੌਤਕ ਵਰਤਾਇਆ। ਸੰਧਿਆ ਹੋਣ ਦਾ ਥੋੜ੍ਹਾ-ਥੋੜ੍ਹਾ ਹਨੇਰਾ ਹੋਇਆ ਸੀ। ਹਜ਼ੂਰ ਚੁੱਪ ਚਪੀਤੇ ਸਾਧੂਆਂ ਵਾਲਾ ਭੇਸ ਬਣਾ ਕੇ ਮਹਿਲਾਂ ਵਿੱਚੋਂ ਨਿਕਲ ਤੁਰੇ। ਜਿਹੜੇ ਤਾਰੀਫਾਂ ਕਰਦੇ ਸਨ ਕਿ ਸਾਡੇ ਲੰਗਰ ਵਿੱਚੋਂ ਕਦੇ ਕੋਈ ਮੁੜਿਆ ਹੀ ਨਹੀਂ, ਉੱਥੇ ਜਾ ਕੇ ਆਵਾਜ਼ ਦਿੱਤੀ, ਲਓ ਭਾਈ ਪਿਆਰਿਓ, ਭੁੱਖ ਲੱਗੀ ਹੈ, ਦੋ ਪ੍ਰਸ਼ਾਦੇ ਮਿਲਣਗੇ। ਪਰ ਸਾਫ਼ ਹੀ ਜਵਾਬ ਮਿਲਿਆ, ਅਜੇ ਤਾਂ ਲੰਗਰ ਦਾ ਸਮਾਂ ਨਹੀਂ ਹੋਇਆ, ਪੱਕ ਰਿਹਾ ਹੈ, ਫੇਰ ਆਵੀਂ। ਕਿਸੇ ਨੇ ਕਿਹਾ, ਰੌਲਾ ਨਾ ਪਾ, ਕੱਚਾ ਆਟਾ ਥੋੜ੍ਹਾ ਖਾਣ ਨੂੰ ਦੇਣਾ ਹੈ।
ਕਿਸੇ ਨੇ ਕਿਹਾ, ਬਹਿ ਜਾ, ਜਦੋਂ ਤਿਆਰ ਹੋਵੇਗਾ ਮਿਲ ਜਾਵੇਗਾ। ਕਿਸੇ ਨੇ ਵੀ ਆਦਰ ਭਾਵ ਨਾਲ ਸ਼ਬਦ ਨਾ ਬੋਲੇ ਤੇ ਆਨੇ ਬਹਾਨੇ ਕਰਦੇ ਰਹੇ। ਗੁਰੂ ਜੀ ਇਸੇ ਭੇਸ ਵਿੱਚ, ਜਿਸ ਦੀ ਕਿਸੇ ਨੇ ਵੀ ਪਛਾਣ ਨਾ ਕੀਤੀ, ਭਾਈ ਨੰਦ ਲਾਲ ਜੀ ਦੇ ਡੇਰੇ ਵਿੱਚ ਪੁੱਜੇ ਤੇ ਆਵਾਜ਼ ਦਿੱਤੀ, ਭਾਈ ਨੰਦ ਲਾਲ ਜੀ। ਨਿਮਰਤਾ ਨਾਲ, ਵਿਦਵਤਤਾ ਨਾਲ ਤਾਂ ਗੁਰੂ ਜੀ ਦੀ ਕਿਰਪਾ ਦੇ ਪਾਤਰ ਬਣ ਚੁੱਕੇ ਸਨ ਤੇ ਜੋ ਗੁਰੂ ਜੀ ਤੋਂ ਇਨਾਮ ਦੀ ਬਖਸ਼ਿਸ਼ ਹੁੰਦੀ, ਉਸ ਦਾ ਆਪ ਖੁੱਲ੍ਹਾ ਲੰਗਰ ਕਰਦੇ ਤੇ ਆਏ ਗਏ ਨੂੰ ਬੜੇ ਪ੍ਰੇਮ ਨਾਲ ਛਕਾਉਂਦੇ ਸਨ। ਗੁਰੂ ਜੀ ਦੀ ਆਵਾਜ਼ ਸੁਣੀ ਤਾਂ ਉਸ ਵੇਲੇ ਆਟਾ ਗੁੱਝ ਰਿਹਾ ਸੀ, ਦਾਲ ਰਿੱਝ ਰਹੀ ਸੀ, ਪਰ ਨਿਮਰਤਾ ਤੇ ਮਿਠਾਸ ਤਾਂ ਕਿਤੋਂ ਲੈਣ ਨਹੀਂ ਜਾ ਸਕਦੇ। ਕਹਿਣ ਲੱਗੇ, ਆਓ ਮਹਾਤਮਾ ਜੀ, ਬੈਠ ਜਾਓ, ਜੇ ਬਹੁਤੀ ਭੁੱਖ ਨਹੀਂ ਤਾਂ ਦਸ ਮਿੰਟ ਠਹਿਰ ਸਕਦੇ ਹੋ ਤਾਂ ਹੁਣੇ ਤਾਜ਼ਾ ਪ੍ਰਸ਼ਾਦਾ ਪਕਾ ਕੇ ਤੁਹਾਨੂੰ ਛਕਾਉਂਦੇ ਹਾਂ। ਦਾਲ ਵੀ ਰਿੱਝਣ ਹੀ ਵਾਲੀ ਹੈ, ਪਰ ਜੇ ਬਹੁਤ ਭੁੱਖ ਲੱਗੀ ਹੈ ਤਾਂ ਸਵੇਰ ਦੇ ਪ੍ਰਸ਼ਾਦੇ ਪਏ ਹਨ, ਲੈ ਲਵੋ ਤੇ ਨਾਲ ਦੁੱਧ ਮੱਖਣ ਲੈ ਕੇ ਛਕ ਲਵੋ। ਗੁਰੂ ਜੀ ਨੇ ਪ੍ਰਸ਼ਾਦੇ ਤੇ ਮੱਖਣ ਲੈ ਲਿਆ ਤੇ ਲੈ ਕੇ ਤੁਰ ਗਏ। ਮੁੰਸ਼ੀ ਸਾਹਿਬ ਚੰਦ, ਦੀਵਾਨ ਨੰਦ ਚੰਦ ਤੇ ਸਾਹਿਬ ਰਾਮ ਕੰਵਰ, ਜੋ ਗੁਰਸਿੱਖੀ ਦੇ ਪ੍ਰੇਮੀ ਤੇ ਆਪ ਦੇ ਨਿੱਤ ਦੇ ਨਿਕਟਵਰਤੀ ਵੀ ਸਨ, ਉਹਨਾਂ ਦੇ ਡੇਰਿਆਂ ਵਿੱਚ ਵੀ ਗਏ। ਪਰ ਜਿਨ੍ਹਾਂ ਉੱਤੇ ਗੁਰੂ ਜੀ ਦੀ ਕਿਰਪਾ ਹੋਵੇ, ਉਹ ਕਦੇ ਵੀ ਖਾਲੀ ਹੱਥ ਨਹੀਂ ਮੋੜਦੇ ਅਤੇ ਉਹਨਾਂ ਦੇ ਚਿਹਰੇ ਦਾ ਸੁਭਾਅ ਹਮੇਸ਼ਾ ਖੁਸ਼ ਹੀ ਰਹਿੰਦਾ ਹੈ ਅਤੇ ਉਹਨਾਂ ਦੇ ਬੋਲ ਮਿੱਠ ਬੋਲੜੇ ਹੋ ਜਾਂਦੇ ਹਨ। ਉਹਨਾਂ ਦੀ ਰਸਨਾ ਤੋਂ ਕੌੜਾ ਤੇ ਬੇਮੁਖਤਾ ਵਾਲਾ ਸ਼ਬਦ ਨਿਕਲਦਾ ਹੀ ਨਹੀਂ। ਫਿਰ ਵੀ ਲੰਗਰ ਤਿਆਰ ਨਾ ਹੋਣ ਕਰਕੇ ਭਾਈ ਨੰਦ ਲਾਲ ਜੀ ਦੇ ਡੇਰੇ ਤੋਂ ਬਿਨਾਂ ਕਿਤੋਂ ਵੀ ਪ੍ਰਾਪਤ ਨਾ ਹੋਇਆ, ਕਿਉਂਕਿ ਸਵਖਤਾ ਹੋਣ ਕਰਕੇ ਕਿਸੇ ਦਾ ਵੀ ਲੰਗਰ ਤਿਆਰ ਨਹੀਂ ਸੀ। ਸਵੇਰੇ ਜਦੋਂ ਫਿਰ ਲੰਗਰ ਦੀ ਗੱਲ ਗੁਰੂ ਜੀ ਨੇ ਭਰੇ ਦੀਵਾਨ ਵਿੱਚ ਚਲਾਈ ਤਾਂ ਕਿਸੇ ਨੂੰ ਕੀ ਪਤਾ ਸੀ ਕਿ ਸਾਹਿਬ ਆਪ ਭੇਸ ਵਟਾ ਕੇ ਉਹਨਾਂ ਦੇ ਡੇਰਿਆਂ ਤੇ ਰਾਤ ਨੂੰ ਗਏ ਸਨ। ਪਰ ਹੁਣ ਜਦ ਸਵੇਰੇ ਉਹਨਾਂ ਲੋਕਾਂ ਦਾ ਨਾਂ ਲੈ ਲੈ ਗੁਰੂ ਜੀ ਕਹਿਣ ਲੱਗੇ ਕਿ ਤੁਸੀਂ ਤਾਂ ਰਾਤੀ ਇੱਕ ਰਮਤੇ ਸਾਧੂ ਨੂੰ ਇਹ ਸ਼ਬਦ ਬੋਲੇ ਤੇ ਲੰਗਰ ਦੇਣੋਂ ਨਾਂਹ ਕਰ ਦਿੱਤੀ ਸੀ, ਤਾਂ ਉਹ ਲੋਕ ਹੈਰਾਨ ਤੇ ਪਰੇਸ਼ਾਨ ਹੋ ਗਏ। ਇਸ ਪਿੱਛੇ ਗੁਰੂ ਜੀ ਨੇ ਕਿਹਾ, ਜੇ ਨਹੀਂ ਇਤਬਾਰ ਤਾਂ ਇਹ ਦੇਖੋ, ਭਾਈ ਨੰਦ ਲਾਲ ਜੀ ਦੇ ਡੇਰੇ ਵਿੱਚੋਂ ਹੀ ਇਹ ਰੋਟੀਆਂ ਤੇ ਮੱਖਣ ਪ੍ਰਾਪਤ ਹੋਇਆ ਹੈ, ਹੋਰ ਕਿਤੋਂ ਨਹੀਂ। ਇਹ ਸੁਣ ਕੇ ਸਭ ਗੱਪੜਾਂ ਨੇ ਹੱਥ ਜੋੜੇ ਤੇ ਭੁੱਲ ਦੀ ਖਿਮਾ ਮੰਗਣ ਲੱਗ ਗਏ। ਕਈ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਗੁਰੂ ਜੀ ਰਾਤ ਸਮੇਂ ਜਦੋਂ ਲੰਗਰ ਵਰਤ ਚੁੱਕੇ ਸਨ ਉਦੋਂ ਗਏ ਸਨ, ਪਰ ਕਿਸੇ ਸਮੇਂ ਵੀ ਗਏ, ਸਵਾਲ ਤਾਂ ਉਹਨਾਂ ਗੱਪਾਂ ਮਾਰਨ ਵਾਲੇ ਬੰਦਿਆਂ ਨੂੰ ਪਰਖਣ ਦਾ ਸੀ। ਪਰ ਜਿਹੜਾ ਕੋਈ ਆਪ ਨੇਕ ਬਣੇ, ਆਪ ਹੀ ਸਖੀ ਤੇ ਦਾਤਾ ਬਣ ਬਣ ਆਪ ਜਣਾਵੇ, ਉਹ ਭਾਵੇਂ ਕੋਈ ਵੀ ਹੋਵੇ, ਉਸ ਨੂੰ ਗੱਪੜ ਹੀ ਸਮਝਣਾ ਚਾਹੀਦਾ ਹੈ।
ਸਾਧ ਸੰਗਤ ਜੀ, ਇਹ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨੀ ਦੇ ਵਿੱਚੋਂ ਇੱਕ ਹੋਰ ਅਧਿਆਇ, ਤੇ ਮੈਂ ਅੱਗੇ ਆਉਣ ਵਾਲੇ ਅਧਿਆਇਆਂ ਦੇ ਵਿੱਚ ਤੁਹਾਡੇ ਨਾਲ ਹੋਰ ਵੀ ਗੁਰੂ ਮਹਾਰਾਜ ਜੀ ਦੇ ਹਿਸਟਰੀ ਦਾ ਵਰਣਨ ਕਰਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਜਲਦੀ ਮਿਲਦੇ ਹਾਂ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।